ਮਾੜੇ ਪਿੱਛੇ ਨੂੰ ਕਰਕੇ
ਲਓ ਚਲੋ, ਇੱਕ ਮਿੰਟ ਰੁਕ ਜਾ।
ਪਤਾ ਕਿੱਦਾਂ
ਵੀਡੀਓ ਬਣਾ। ਹਾਂਜੀ,
ਗੱਲ ਕੀ ਹੋਈ ਹੈ?
ਇੱਕ ਮਿੰਟ ਰੁਕ।
ਮੋਟਰਸਾਈਕਲ ਚੱਕ ਹੋ ਗਿਆ।
ਸਰਦਾਰ ਆ।
ਆਪਣੇ ਮੂਹਰੇ ਹੋਈ?
ਇੱਥੋਂ ਭਾਜੀ
ਹਾਂਜੀ ਹਾਂਜੀ।
ਹਾਂ, ਅੱਛਾ।
ਉਹਦੇ ਸਾਡੇ ਬੰਦਾ ਮੂਹਰੇ ਬੈਠਾ, ਉਹਨੂੰ ਪਤਾ ਹੀ ਨਹੀਂ ਉਹਨੂੰ।
ਆਹੋ, ਲੱਗਦਾ ਫੋਨ ਤੋਂ ਹੈਗਾ, ਪਰ ਨਹੀਂ ਪਤਾ ਲੱਗਦਾ ਨਾ, ਅੱਜ ਕੱਲ੍ਹ ਦਾ ਸਿਸਟਮ ਇਦਾਂ ਦਾ ਆ, ਅਗਲਾ ਕਹਿੰਦਾ ਪਤਾ ਨਹੀਂ ਇਹਦਾ ਹੀ ਹੋਵੇ।
ਭਾਈ ਕਿਸੇ ਮੂੰਹ ਦੀਦਾ ਹੈਗਾ ਜ਼ਿਆਦਾ ਮੈਨੂੰ ਦੀਦਾ ਲੱਗਦਾ।
ਮੂੰਹ ਯਾਰ ਭਾਜੀ ਮਾੜੇ ਦੇਖ ਜਾਵੇ ਨਾ ਥੋੜਾ ਜਿਹਾ ਕਲੀਅਰ, ਬਾਅਦ ਚ
ਬਾਅਦ ਚੋਂ ਦੇਖਦੇ ਆ ਰੁਕ ਜਾ।
ਆਹੋ,
ਦੇਖਦੇ ਆ ਸੈੱਟ ਕਰਕੇ। ਆਹ ਦੇ
ਮੌਸਮ ਕਰ ਲੈਂਦਾ ਬਹੁਤ, ਉੱਥੇ ਕਰਦੇ ਨਹੀਂ ਕਰ ਲੈਂਦੇ।
ਇਹ
ਕਰਕੇ ਦੇਖੋ।
ਉਹ ਲਾਈ ਚਾਬੀ ਉਹਦੇ, ਉਹਨਾਂ ਨੇ ਫੋਨ ਕੱਢਿਆ ਹਨਾ।
ਮੈਂ ਤਾਂ ਡਰ ਬਾਬਾ ਬਹੁਤ ਜ਼ਿਆਦਾ ਤਾਂ
ਆਹ ਦੇ ਚਾਬੀ ਲਾਈ ਵਿੱਚ ਇਦਾਂ ਹੀ ਲਾਉ ਦੇ, ਲੱਗੀ ਨਹੀਂ ਪਹਿਲਾਂ।
ਹਾਂ ਦੇ ਭਾਈ, ਅਜੇ ਤੇਰਾ ਭਾਈ ਮੂਹਰੇ ਬੈਠਾ।
ਅਜੇ ਭਾਜੀ ਮੂਹਰੇ ਬੈਠਾ
ਉਹ ਪਰ ਹੁਣ ਅਗਲੇ ਦਾ ਵੀ ਧਿਆਨ ਆ ਜਿਹੜਾ ਗਾਲ ਗੁਲ ਚ ਲੱਗਾ ਹੋਇਆ।
ਉਹ। ਆਹ ਲੈ, ਕਮਾਲ ਦੀ ਗੱਲ, ਉਦਾਂ ਭਾਜੀ ਜਿੱਦਾਂ ਪਤਾ ਹੀ ਨਹੀਂ ਇਹਨਾਂ ਨੂੰ ਵੀ ਮੋਟਰ ਲੱਗੇ ਦਾ ਆ।
ਆ ਦੇਖੀ
ਉਹ ਵੀ ਭਾਜੀ ਕੰਮੇ ਕਾਹਲੀ ਚ ਹੁੰਦਾ ਯਾਰ।
ਤੇ ਲੋਕ ਨਹੀਂ, ਲੋਕ ਲੱਗਾ ਸੀ।
ਇੱਧਰ ਨੂੰ ਗਏ ਜਾਵੇ।
ਲੋਕ ਲੱਗੇ ਬਹਿ ਕੇ ਉਹਨੇ ਚਾਬੀ ਲਾਈ ਜਿੱਦਾਂ।
ਲੋਕ ਲੱਗਾ ਸੀ, ਸਾਰਾ ਕੁਝ ਲੱਗਾ ਸੀ।